ਆਰ ਹੁਣ ਆਉਣੇ ਆ ਕੱਲ ਨੂੰ ਆਉਣੇ ਤੇ ਪਰਸੋਂ ਨੂੰ ਆਉਣੇ।
ਤੁਹਾਨੂੰ ਦੱਸਿਆ ਨਾ ਵੀ ਸਾਡੇ ਪਟਾਕੇ ਇੱਥੋਂ ਹੀ ਪੈਂਦੇ ਆ। ਇਹ ਤਾਰ ਹੈਗੀ ਇੰਨੀ ਕੁ ਮਾੜੀ ਯਾਰ।
ਥੱਲੇ ਸਹੀ, ਉੱਤੇ ਉੱਤੇ ਹੀ ਆ।
ਆਹੋ।
ਇੰਨੀ ਕੁ ਮੈਂ ਤਾਂ ਨਵੀਂ ਪਵਾ ਦੇ।
ਮੱਕੀ ਵੀ ਭੈਣ ਚੋ ਝੋਨੇ ਵਾਂਗੂ ਪਾਣੀ ਮੰਗਦੀ ਆ, ਹਨਾ?
ਹੂੰ ਅਗਲਾ ਤੇਰੇ ਸਾਹਮਣੇ ਉਹ ਉੱਥੇ ਕੀ ਬਣਿਆ।
ਹੂੰ। ਸੱਤਾ ਜੇ ਤੂੰ ਹੁੰਦਾ ਤੇ ਆ ਭੈਣ ਚੋ ਘਾਹ ਘੂਹ ਹੋਣਾ ਹੀ ਨਹੀਂ ਸੀਗਾ। ਹੈਂ, ਇਹ ਤਾਂ ਇੰਨੇ ਦਿਨਾਂ ਨੂੰ ਭਰ ਜਾਣੀ ਸੀ।
ਹੂੰ।
ਘੱਟੋ ਘੱਟ ਜ਼ਿਆਦਾ ਨਹੀਂ ਤੇ ਅੱਜ ਪੰਦਰਾਂ ਵੀਹ ਦਿਨ ਹੀ ਹੋ ਗਏ ਮੋਟਰ ਚੱਲਦੀ ਨੂੰ।
ਯਾਰ ਜਿੱਥੇ ਛੱਡ ਜਾਂਦੇ ਮੁੜ ਕੇ ਉੱਥੇ ਹੀ ਪੈਂਦਾ ਵੇ।
ਉੱਥੇ ਹੀ ਪਈ ਜਾਂਦਾ। ਇਹਦਾ ਹੁਣ ਨੂੰ ਤਾਂ ਫਿਰ ਮੱਕੀ ਕਦੋਂ ਦੀ ਭਰ ਜਾਣੀ ਸੀ। ਐਡੀ ਛੇਤੀ ਨਹੀਂ ਮੱਕੀ 'ਚ ਪਾਣੀ ਸੁੱਕਦਾ ਹੁੰਦਾ।
ਹੁਣ ਥੱਲੇ ਛਾਂ ਨਾ।
ਹਾਂ, ਥੱਲੇ ਛਾਂ ਵਾ।